ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਜੌਬ ਓਪਰਚੁਨਿਟੀ ਆ ਚੁੱਕੀ ਹੈ ਜੀ। ਵੱਖ-ਵੱਖ ਇਹ ਪੋਸਟਾਂ ਰਹਿਣ ਵਾਲੀਆਂ ਜੀ। ਇਹ ਟੋਟਲ ਪੋਸਟਾਂ 33 ਹਨ, ਜਿਹਦੇ ਵਿੱਚ ਡਿਸਟ੍ਰਿਕਟ ਆਉਣ ਵਾਲੇ ਹਨ ਜੀ ਗੁਰਦਾਸਪੁਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਮੋਗਾ, ਮੁਕਤਸਰ, ਫਰੀਦਕੋਟ, ਬਠਿੰਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਪਟਿਆਲਾ। ਇਹ ਪਲੰਬਿੰਗ ਦੀਆਂ ਪੋਸਟਾਂ ਆ ਚੁੱਕੀਆਂ ਹਨ, ਜੋ ਕਿ ਪਲੰਬਿੰਗ ਦੀਆਂ ਪੋਸਟਾਂ 8 ਰਹਿਣ ਵਾਲੀਆਂ ਹਨ ਅਤੇ Health Care ਦੇ ਵਿੱਚ ਹੀ ਪੋਸਟਾਂ ਰਹਿਣ ਵਾਲੀਆਂ ਹਨ ਜੀ। ਜੋ Health Care ਦੀਆਂ ਪੋਸਟਾਂ ਹਨ, ਉਹ 33 ਹਨ ਅਤੇ ਪਲੰਬਿੰਗ ਦੀਆਂ 8 ਪੋਸਟਾਂ ਰਹਿਣ ਵਾਲੀਆਂ ਹਨ ਜੀ, ਜਿਹਦੇ ਵਿੱਚ ਡਿਸਟ੍ਰਿਕਟ ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਪਟਿਆਲਾ, ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਹੀ ਇਹ ਜੌਬ ਓਪਰਚੁਨਿਟੀ ਆ ਚੁੱਕੀ ਹੈ। ਇਹਦੇ ਲਈ ਤੁਸੀਂ ਨੋਟੀਫਿਕੇਸ਼ਨ ਨੂੰ ਧਿਆਨ ਨਾਲ ਪੜ੍ਹ ਲੈਣਾ। ਇਹ ਜੋ ਨੋਟੀਫਿਕੇਸ਼ਨ ਹੈ, ਇਹ ਸਾਡੇ WhatsApp channel ਤੇ ਹੈ ਜੀ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ। ਤੁਸੀਂ ਧਿਆਨ ਨਾਲ ਇਸ ਨੋਟੀਫਿਕੇਸ਼ਨ ਨੂੰ ਪੜ੍ਹ ਲੈਣਾ, ਫਿਰ ਇਹਨਾਂ ਪੋਸਟਾਂ ਵਾਸਤੇ ਤੁਸੀਂ ਅਪਲਾਈ ਕਰਨਾ ਜੀ। ਇਹਨਾਂ ਪੋਸਟਾਂ ਲਈ ਜੋ ਪੇਮੈਂਟ ਰਹਿਣ ਵਾਲੀ ਹੈ, ਉਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। Health Care ਦੀ ਪੋਸਟ ਦੇ ਲਈ BSc nursing ਕੀਤੀ ਹੋਣੀ ਚਾਹੀਦੀ ਕੈਂਡੀਡੇਟ ਦੀ, ਡਿਪਲੋਮਾ ਹੋਣਾ ਚਾਹੀਦਾ GNM ਦੇ ਵਿੱਚ ਅਤੇ 1 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। ਜੋ ਪਲੰਬਿੰਗ ਹੈ ਨਾ, ਉਹਦੇ ਲਈ BTech ਕੀਤੀ ਹੋਣੀ ਚਾਹੀਦੀ ਹੈ ਸਿਵਲ, ਐਗਰੀਕਲਚਰ ਜਾਂ ਮਕੈਨੀਕਲ ਇੰਜੀਨੀਅਰ ਦੇ ਵਿੱਚ। ਇਹਦੇ ਵਿੱਚ ਡਿਪਲੋਮਾ ਵੀ ਮੰਗਿਆ ਗਿਆ ਹੈਗਾ, ਉਹ ਤੁਸੀਂ ਧਿਆਨ ਨਾਲ ਦੇਖ ਲੈਣਾ ਤੇ 1 ਸਾਲ ਦਾ ਵਰਕ ਐਕਸਪੀਰੀਅੰਸ ਵੀ ਮੰਗਿਆ ਗਿਆ ਜੀ। ਇਹਨਾਂ ਪੋਸਟਾਂ ਲਈ ਜੋ ਏਜ ਰਹਿਣ ਵਾਲੀ 18 ਸਾਲ ਤੋਂ ਲੈ ਕੇ 37 ਸਾਲ ਦੀ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ ਅਤੇ ਸੈਲਰੀ ਦੇ ਵਿੱਚ 22,114 ਰੁਪਏ ਪਰ ਮੰਥ ਦੇ ਹਿਸਾਬ ਨਾਲ ਮਿਲਣ ਵਾਲੀ ਹੈ ਜੀ। ਇਸ ਪੋਸਟ ਨੂੰ ਅਪਲਾਈ ਕਰਨ ਦੀ ਡੇਟ 6 ਦਸੰਬਰ 2025 ਰਹਿਣ ਵਾਲੀ ਹੈ। ਤਾਂ ਬਹੁਤ ਘੱਟ ਟਾਈਮ ਬਚਿਆ ਜੀ, ਤੁਸੀਂ ਜਲਦੀ ਇਹਨਾਂ ਐਪਲੀਕੇਸ਼ਨ ਨੂੰ ਆਨਲਾਈਨ ਅਪਲਾਈ ਕਰ ਦੇਣਾ। ਆਨਲਾਈਨ ਅਪਲਾਈ ਕਰਨ ਲਈ ਤੁਸੀਂ ਇਹਨਾਂ ਦੀ ਜੋ ਵੈਬਸਾਈਟ ਦਿੱਤੀ ਗਈ ਹੈ ਜੀ, ਉਸ ਤੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਮੋਬਾਈਲ ਨੰਬਰ ਦਿੱਤਾ ਗਿਆ ਹੈ, ਉਸ ਤੇ ਵੀ ਸੰਪਰਕ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।